ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Punjab ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਐਲਾਨ ਹੋ ਗਿਆ। Punjab ਰਾਜ ਚੋਣ ਕਮਿਸ਼ਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਸਾਰੀ ਡਿਟੇਲ ਸਾਂਝੀ ਕੀਤੀ ਗਈ ਹੈ ਤੇ ਦੱਸਿਆ ਗਿਆ ਹੈ ਵੀ ਚੋਣਾਂ ਕਿਵੇਂ ਹੋਣਗੀਆਂ, ਕੀ ਕੀ ਪ੍ਰਕਿਰਿਆ ਹੋਵੇਗੀ। ਹਾਲਾਂਕਿ ਤਿਉਹਾਰਾਂ ਨੂੰ ਦੇਖਦੇ ਹੋਏ ਤੇ ਜਿਹੜਾ ਝੋਨੇ ਦਾ ਸੀਜ਼ਨ ਆ ਉਹਨੂੰ ਦੇਖਦੇ ਹੋਏ, ਸਾਰਾ ਕੁਝ ਰੱਖਦੇ ਹੋਏ ਚੋਣਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਪੰਚਾਇਤੀ ਚੋਣਾਂ ਦਾ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਐਲਾਨ ਹੋ ਗਿਆ ਤੇ ਹੁਣ ਸਰਪੰਚਾਂ ਨੇ ਵੀ ਤਿਆਰੀ ਖਿੱਚ ਲਈ ਹੈ ਤੇ ਜੋ ਖਰਚੇ ਦੀ ਦਾਇਰਾ ਹੈ ਜੀ ਤੀਹ ਤੋਂ ਚਾਲੀ ਹਜ਼ਾਰ ਖਰਚ ਸਕਦੇ ਨੇ ਸਰਪੰਚ?
ਦੇਖੋ, ਜਿਹੜੀ ਇਹ Punjab ਰਾਜ ਚੋਣ ਕਮਿਸ਼ਨ ਹੈ, ਸ਼੍ਰੀ ਰਾਜ ਕਮਲ ਚੌਧਰੀ, ਉਹ ਭਾਵੇਂ ਕਹਿ ਰਹੇ ਨੇ ਕਿ ਝੋਨੇ ਦੇ ਸੀਜ਼ਨ ਨੂੰ ਧਿਆਨ 'ਚ ਰੱਖਿਆ ਗਿਆ, ਪਰ ਕੀ ਉਹਨਾਂ ਨੇ Punjab ਸਰਕਾਰ ਦਾ ਪੁਰਾਣਾ ਆਰਡਰ ਪੜ੍ਹਿਆ ਹੈ ਕਿ ਇੱਕ ਅਕਤੂਬਰ ਤੋਂ Punjab ਵਿੱਚ ਝੋਨੇ ਦੀ ਖਰੀਦ ਸ਼ੁਰੂ?
ਜੀ।
ਇਹਨਾਂ ਨੇ ਵੋਟਾਂ ਦੀ ਤਰੀਕ ਰੱਖਤੀ ਹੈ ਪੰਦਰਾਂ ਅਕਤੂਬਰ, ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ। ਸਾਢੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਪਿੰਡ ਹੈ, ਉੱਨੀ ਹਜ਼ਾਰ ਇੱਕ ਸੌ ਦਸ VOTING ਕੇਂਦਰ ਬਣਾਏ ਨੇ। ਉਹਦੀ ਡਿਟੇਲ ਉਹਨਾਂ ਨੇ ਦੱਸੀ ਹੈ, ਪਰਸੋਂ ਸਤਾਈ ਸਤੰਬਰ ਨੂੰ ਇਹਦੇ ਵਾਸਤੇ ਨੋਟੀਫਿਕੇਸ਼ਨ ਅੱਧ ਸੂਚਨਾ ਜਾਰੀ ਹੋ ਜਾਏਗੀ
ਜੀ,
ਤੇ ਉਦੋਂ ਤੋਂ ਹੀ ਫਾਰਮ ਭਰਨ ਦਾ ਵੀ ਸ਼ੁਰੂਆਤ ਹੋ ਜਾਏਗੀ। ਉਹ ਕਹਿੰਦੇ ਕਿ ਜਿਹੜਾ ਵੀ ਹੈ ਸਵੇਰੇ ਤੋਂ ਲੈ ਕੇ ਤਿੰਨ ਵਜੇ ਤੱਕ ਸਤਾਈ ਤਰੀਕ ਨੂੰ ਨਾਮਜ਼ਦਗੀ ਦਾਖਲ ਕੀਤੇ ਜਾਣਗੇ ਤੇ ਗਿਆਰਾਂ ਤੋਂ ਤਿੰਨ ਵਜੇ ਤੱਕ ਇਹ ਨੋਮੀਨੇਸ਼ਨ ਦਾ ਸਮਾਂ ਹੈ ਅਤੇ ਪੰਜ ਅਕਤੂਬਰ ਤੱਕ ਇਹਦੀ ਆਖਰੀ ਤਰੀਕ ਹੈ। ਉਸ ਤੋਂ ਬਾਅਦ ਪੰਜ ਤਰੀਕ ਤੋਂ ਬਾਅਦ ਜਿਹੜੀ ਇਹਦੀ ਪੜਤਾਲ ਹੋਊਗੀ ਪੇਪਰਾਂ ਦੀ ਤੇ ਸੱਤ ਅਕਤੂਬਰ ਤੱਕ ਨਾਮਜ਼ਦਗੀ ਵਾਪਸ ਲਏ ਜਾ ਸਕਦੇ ਨੇ ਤੇ ਫਿਰ ਸੱਤ ਤੋਂ ਲੈ ਕੇ ਪੰਦਰਾਂ ਅੱਠ ਦਿਨ ਸਰਪੰਚਾਂ ਤੇ ਪੰਚਾਂ ਨੂੰ ਪ੍ਰਚਾਰ ਵਾਸਤੇ ਦਿੱਤਾ ਗਿਆ। ਉਹਨਾਂ ਨੇ ਸਮਾਂ ਸੀਮਾ ਵੀ ਰੱਖਤੀ ਹੈ। ਪਿਛਲੀ ਵਾਰ ਜਦੋਂ ਵੋਟਾਂ ਪਈਆਂ ਸੀ ਤਾਂ ਸਰਪੰਚ ਵਾਸਤੇ ਤੀਹ ਹਜ਼ਾਰ, ਪੰਚ ਵਾਸਤੇ ਵੀਹ ਹਜ਼ਾਰ ਦੀ ਖਰਚ ਸੀਮਾ ਤੈਅ ਕੀਤੀ ਸੀ, ਲੇਕਿਨ ਇਹਦੇ ਵਿੱਚ ਦਸ ਦਸ ਹਜ਼ਾਰ ਵਧਾਤਾ, ਸਰਪੰਚ ਵਾਸਤੇ ਚਾਲੀ, ਪੰਚ ਵਾਸਤੇ ਜਿਹੜਾ ਹੈਗਾ ਉਹ ਤੀਹ ਹਜ਼ਾਰ ਰੱਖਤਾ। ਜਿਹੜੀ ਅਗਲੀ ਗੱਲ ਕੀਤੀ ਹੈ ਇਹਦੇ ਵਿੱਚ ਉਹ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਨੋਮੀਨੇਸ਼ਨ, ਨਾਮਜ਼ਦਗੀ ਦੇ ਨਾਲ ਫੀਸ ਹੈ, ਜਨਰਲ ਵਰਗ ਲਈ ਇਹ ਫੀਸ ਸੌ ਰੁਪਇਆ, ਫਾਰਮ ਦੇ ਨਾਲ ਸੌ ਰੁਪਇਆ ਤੁਹਾਨੂੰ ਜਮ੍ਹਾਂ ਕਰਾਉਣਾ ਪਵੇਗਾ। ਤੇ ਜਿਹੜੇ ਰਾਖਵਾਂ ਕਰਨ ਚਾਹੁੰਦੇ ਨੇ ਅਨੁਸੂਚਿਤ ਜਾਤੀ ਜਾਂ ਪਛੜੀਆਂ ਸ਼੍ਰੇਣੀਆਂ, ਉਹਨਾਂ ਵਾਸਤੇ ਇਹ ਫੀਸ ਅੱਧੀ ਹੈ, ਪੰਜਾਹ ਰੁਪਏ ਹੈ। ਸੋ ਕੁੱਲ ਵੋਟਰ ਹੈ ਜਿਹੜਾ ਇੱਕ ਕਰੋੜ ਸਤਾਨਵੇਂ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਹੈ। ਔਰ ਜਦੋਂ ਚਾਰ ਵਜੇ ਨੂੰ ਜਿਹੜਾ ਬੰਦਾ ਪੋਲਿੰਗ ਸਟੇਸ਼ਨ ਦੇ ਅੰਦਰ ਆ ਗਿਆ ਵੋਟਰ, ਉਹਦੀ ਵੋਟ ਪਵੇਗੀ ਭਾਵੇਂ ਛੇ ਵੱਜ ਜਾਣ। ਜਿਵੇਂ ਹੀ ਵੋਟ ਮੁਕੰਮਲ ਹੋ ਜਾਏਗੀ, ਉਸ ਤੋਂ ਬਾਅਦ ਬੂਥਾਂ ਦੇ ਉੱਤੇ ਹੀ ਇਹਦੀ ਗਿਣਤੀ ਸ਼ੁਰੂ ਹੋ ਜਾਏਗੀ। ਜਿਹੜਾ ਸਟਾਫ ਉੱਥੇ ਹੋਵੇਗਾ ਉਹ ਵੋਟਾਂ ਦੀ ਗਿਣਤੀ ਵੀ ਕਰਕੇ, ਮੁਕੰਮਲ ਕਰਕੇ, ਨਤੀਜਾ ਐਲਾਨ ਕੇ ਫੇਰ ਵਿਹਲਾ ਹੋਵੇਗਾ। ਸੋ ਰਾਜ ਕਮਲ ਚੌਧਰੀ ਸਾਹਿਬ ਨੇ ਨਾਲ ਵੀ ਦੂਜਾ ਕਿਹਾ, ਚੋਣ ਸਮੱਗਰੀ, ਪੋਸਟਰ ਇਹ ਕਿਸੇ ਵੀ ਸਰਕਾਰੀ ਇਮਾਰਤ ਤੇ ਨਹੀਂ ਲਾਏ ਜਾਣਗੇ। ਹਥਿਆਰ ਪੂਰਨ ਤੌਰ ਤੇ ਪਾਬੰਦੀ, ਨਸ਼ੀਲੇ ਪਦਾਰਥਾਂ ਦਾ ਜੇ ਕੋਈ ਸੇਵਨ ਕਰਦਾ, ਵੰਡਦਾ ਹੈ, ਤਾਂ ਆਬਕਾਰੀ ਵਿਭਾਗ ਦੀਆਂ ਡਿਊਟੀਆਂ ਲਾਈਆਂ ਨੇ, ਉਹ ਨਾਲ ਦੀ ਨਾਲ ਇਸ ਮਾਮਲੇ ਦੇ ਵਿੱਚ ਜਾਣਗੇ ਤੇ ਇਹਨੂੰ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਜਿਵੇਂ ਇੱਕ ਕਹਾਵਤ ਹੈ ਕਿ ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ ਵੱਜ ਰਹੀਆਂ ਬੰਸਰੀਆਂ। ਸੋ ਵਿਆਹਾਂ ਦੇ ਵਿੱਚ ਇਹ ਸਾਡੀਆਂ ਲੜਕੀਆਂ ਗੀਤ ਗਾਉਂਦੀਆਂ ਹੁੰਦੀਆਂ ਸੀ। ਸੋ ਇਹ ਸ਼ੁਭ ਦਿਨ ਜਿਹਨੂੰ ਬਹੁਤ ਚਿਰ ਤੋਂ ਉਡੀਕਿਆ ਜਾ ਰਿਹਾ ਸੀ, ਆਖਰ ਉਹ ਦਿਨ ਆ ਗਿਆ। Punjab ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਂ ਤੇ ਸਰਪੰਚਾਂ ਦੀਆਂ ਵੋਟਾਂ ਪੈਣਗੀਆਂ।
ਜੀ, ਸੋ ਖਬਰ ਦੀ ਅਪਡੇਟ ਦੇ ਵਿੱਚ ਨੇ ਹੁਣ ਵੇਖਣਾ ਹੋਵੇਗਾ ਪੰਚ ਤੇ ਪੰਚ ਕਿਵੇਂ ਤਿਆਰੇ ਖਿੱਚਦੇ ਨੇ ਤੇ ਕੀ ਇਸ ਫੈਸਲੇ ਨੂੰ ਲੈ ਕੇ ਕਹਿੰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।